ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੰਜਾਬ 'ਚ ਪਾਕਿਸਤਾਨ ਦੀ ਸਾਜ਼ਿਸ਼ 'ਚ ਪਰਦਾਫਾਸ਼, ਖਤਰਨਾਕ ਹਥਿਆਰ ਬਰਾਮਦ। ਪੰਜਾਬ ਪਾਕਿਸਤਾਨ ਦੀ ਸਾਜ਼ਿਸ਼ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਪੁਲਿਸ ਨੇ ਆਈਐਸਆਈ ਨਾਲ ਜੁੜੇ ਗਿਰੋਹ ਦੀ ਕੀਤਾ ਕਾਬੂ ਅਤੇ ਖਤਰਨਾਕ ਹਥਿਆਰ ਬਰਾਮਦ ਕੀਤੇ ਗਏ ਹਨ। ਇਸ ਦੇ ਨਾਲ ਹੀ ਅੰਮ੍ਰਿਤਸਰ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਨੂੰ ਅੱਜ ਅੱਤਵਾਦ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿਰੁੱਧ ਵੱਡਾ ਸਫਲਤਾ ਮਿਲੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕੇਂਦਰ ਏਜੰਸੀਆਂ ਦੇ ਸਹਿਯੋਗ ਨਾਲ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਨਾਲ ਜੁੜੇ ਇੱਕ ਅੰਤਰਰਾਸ਼ਟਰੀ ਤਸਕਰੀ ਨੈਟਵਰਕ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜਾਣਕਾਰੀ ਮਿਲੀ ਹੈ, ਇਸ ਕਾਰਵਾਈ ਨਾਲ ਕਾਰਵਾਈ ਵਿੱਚ ਨਾ ਸਿਰਫ ਆਧੁਨਿਕ ਹਥਿਆਰ ਅਤੇ ਲੱਖਾਂ ਰੁਪਏ ਦੇ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਹਨ, ਸਗੋਂ ਪੰਜ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਨੈਟਵਰਕ ਸਿੱਧੇ ਤੌਰ ਤੇ ਪਾਕਿਸਤਾਨ ਦੇ ਆਈਐਸਆਈ ਏਜੰਟਾਂ ਨਾਲ ਜੁੜਿਆ ਹੋਇਆ ਹੈ ਅਤੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਕਰੀਬੀ ਨਵ ਪੰਡੋਰੀ ਨਾਲ ਵੀ ਜੁੜੀਆਂ ਹੋਈਆਂ ਸੀ। ਕੀ ਬਰਾਮਦ ਕੀਤਾ ਗਿਆ? ਇੱਕ ਐਸੇ ਸੈਗਾ ਤਿੰਨ ਸੌ ਅੱਠ ਅਸਲਟ ਰਾਈਫਲ ਅਤੇ ਦੋ ਮੈਗਜ਼ੀਨ ਕੀਤੇ ਗਏ, ਦੋ ਗਲੋਕ ਨੌਂ ਐਮਐਮ ਪਿਸਤੌਲ ਅਤੇ ਚਾਰ ਮੈਗਜ਼ੀਨ, ਇੱਕ ਰਾਈਫਲ ਅਤੇ ਨੱਬੇ ਜਿੰਦਾ ਕਾਰਤੂਸ। ਇਸ ਦੇ ਨਾਲ ਹੀ ਨੌਂ ਐਮਐਮ ਦੇ ਦਸ ਜਿੰਦਾ ਕਾਰਤੂਸ, ਡਰੱਗਸ ਮਨੀ ਜਿਸ ਦੀ ਕੀਮਤ ਸੱਤ ਪੁਆਇੰਟ ਪੰਜਾਹ ਲੱਖ ਰੁਪਏ, ਇੱਕ ਕਾਰ ਅਤੇ ਤਿੰਨ ਮੋਟਰ ਮੋਬਾਈਲ ਫੋਨ ਕੀਤੇ ਗਏ। ਗ੍ਰਿਫਤਾਰ ਕੀਤੇ ਗਏ ਤਸਕਰਾਂ ਦੇ ਨਾਮ ਅਤੇ ਪਤੇ: ਜੋਬਨਜੀਤ ਸਿੰਘ ਉਰਫ ਜੋਬਨ ਪਿੰਡ ਗੰਗਾ ਰੰਗਾਗੜ੍ਹ ਅਤੇ ਗੋਰਾ ਸਿੰਘ ਪਿੰਡ ਰੰਗਾਗੜ੍ਹ। ਇਸ ਦੇ ਨਾਲ ਹੀ ਸ਼ਹਿਨਸ਼ਾਹ ਉਰਫ ਸ਼ਾਲੂ ਵੀ ਅੰਮ੍ਰਿਤਸਰ, ਸੰਨੀ ਸਿੰਘ ਉਰਫ ਗੰਨਾ ਅੰਮ੍ਰਿਤਸਰ, ਜਸਪ੍ਰੀਤ ਸਿੰਘ ਉਰਫ ਮੋਟੂ ਜ਼ਿਲ੍ਹਾ ਰੂਪਨਗਰ ਤੋਂ ਕੀਤੇ ਗਏ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ। ਕੀ ਕਰਦਾ ਪਿਆ ਏਂ?